ਇਹ ਗੱਭਣ ਕਿੰਨੇ ਟਾਈਮ ਦੀ ਆ?
ਇਹਨੂੰ ਚੌਥੇ ਮਹੀਨਾ ਪੂਰਾ ਹੋ ਗਿਆ, ਪੰਜਵਾਂ ਮਹੀਨਾ ਲੱਗ ਗਿਆ ਜੀ 12 ਤਰੀਕ।
ਪੰਜਵਾਂ ਮਹੀਨਾ।
ਬੀਮਾ ਵੀ ਹੋਇਆ ਵਾ 3 ਸਾਲ ਦਾ।
ਅੱਛਾ, 3 ਸਾਲ ਦਾ ਤਾਂ ਬੀਮਾ ਵੀ ਹੋਇਆ ਵਾ।
ਮਹੀਨੇ ਕੁ ਹੋਏ ਆ ਤੇ 3 ਸਾਲ ਦਾ।
ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਪਿਓਰ ਐਚਐਫ ਦੇ ਵਿੱਚ ਪੈਂਦੀ ਗਾਂ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਤੋਕੜ ਗੱਭਣ ਆ, 4 ਮਹੀਨੇ ਪੂਰੇ ਹੋ ਕੇ ਇਹਨੂੰ 12 ਤਰੀਕ ਤੋਂ ਪੰਜਵਾਂ ਮਹੀਨਾ ਸਟਾਰਟ ਹੋ ਗਿਆ। ਤੇ ਤੁਸੀਂ ਆਪਦੀ ਤਸੱਲੀ ਕਰਕੇ ਤੇ ਚੈੱਕ ਕਰਾ ਕੇ ਇਹਨੂੰ ਖਰੀਦ ਸਕਦੇ ਹੋ, ਜਿਹਨੂੰ ਵੀ ਪਸੰਦ ਆਉਂਦੀ ਹੈਗੀ। ਤੇ ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ ਤੇ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਤੇ ਫੇਸ ਕੁਆਲਿਟੀ ਤੁਸੀਂ ਇਹਦੀ ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ। ਤੇ ਕੰਨ ਵੀ ਦੇਖ ਸਕਦੇ ਹੋ, ਬਿਲਕੁਲ ਛੋਟੇ ਹੈਗੇ। ਤੇ ਬਾਕੀ ਕੱਦ ਕਾਠ ਦੇ ਵਿੱਚ ਵੀ ਚੰਗੀ ਹੈਗੀ, ਵੇਲ ਵੀ ਚੰਗੀ ਹੈਗੀ ਤੇ ਚੰਗਾ ਇਹਨੇ ਦੁੱਧ ਦਿੱਤਾ ਵਾ। ਤੇ ਬਾਕੀ ਤੁਸੀਂ ਪ੍ਰਿੰਟ ਦੇਖ ਸਕਦੇ ਹੋ, ਪ੍ਰਿੰਟ ਵੀ ਬਹੁਤ ਵਧੀਆ ਹੈਗਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਦੱਸਿਓ।
ਗੁਰਪ੍ਰੀਤ ਸਿੰਘ।
ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਗਾਂ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਹੈਗੀ, ਕਿਹੜੇ ਸੂਏ ਇਹਨੇ ਸੂਣਾ ਗਾ?
ਇਹਨੇ ਬਾਈ ਤੀਜੇ ਸੂਏ।
ਤੀਜੇ ਸੂਏ ਹੁਣ ਸੂਣਾ ਇਹਨੇ?
ਹਾਂਜੀ।
ਠੀਕ ਆ। ਤੇ ਗੱਭਣ ਕਿੰਨੇ ਟਾਈਮ ਦੀ ਆ?
ਇਹਨੂੰ ਚੌਥੇ ਮਹੀਨਾ ਪੂਰਾ ਹੋ ਗਿਆ, ਪੰਜਵਾਂ ਮਹੀਨਾ ਲੱਗ ਗਿਆ ਜੀ 12 ਤਰੀਕ।
ਪੰਜਵਾਂ ਮਹੀਨਾ, ਮਤਲਬ ਜਿਹੜੀ ਆਹ 12 ਲੰਘੀ ਆ ਨਾ?
ਹਾਂ ਹਾਂ।
ਇਸ ਨੂੰ 4 ਮਹੀਨੇ ਪੂਰੇ ਹੋ ਕੇ ਤੇ ਪੰਜਵਾਂ ਲੱਗ ਗਿਆ।
ਹਾਂ, ਹਾਂ। ਹਾਂਜੀ।
ਠੀਕ ਆ, ਅੱਜ 15 ਤਰੀਕ ਹੈਗੀ।
ਹਾਂਜੀ।
ਠੀਕ ਆ, ਤੇ 3 ਦਿਨ ਜਾਣੀ ਉੱਤੋਂ ਹੀ ਟੱਪ ਗਏ ਹਨਾ?
ਹਾਂਜੀ।
ਠੀਕ ਆ। ਤੇ ਇਹਦਾ ਹੁਣ ਦੁੱਧ ਕਿੰਨਾ ਤਿਆਰ ਆ?
ਹੁਣ 12 ਕਿਲੋ ਤਿਆਰ ਆ ਜੀ।
12 ਕਿਲੋ ਤਿਆਰ ਆ।
ਹਾਂਜੀ।
ਠੀਕ ਆ, ਕੋਈ ਤਸੱਲੀ ਕਰਕੇ ਲਿਜਾ ਸਕਦਾ?
ਹਾਂ ਜੀ, ਲੀਟਰ ਮਾਰ ਕੇ ਲਿਜਾ ਸਕਦਾ 12 ਲੀਟਰ।
ਠੀਕ ਆ। ਤੇ ਜਿਹੜਾ ਇਹ ਆ ਬਈ ਆਪਾਂ ਗੱਭਣ ਦੱਸਿਆ ਹੈ ਨਾ?
ਹਾਂਜੀ।
ਤੇ ਇਹ ਗੱਭਣ ਇਹ ਚੈੱਕ ਪਾਸ ਆ ਜਮਾ?
ਹਾਂਜੀ, ਚੈੱਕ ਪਾਸ, ਆਪਦੀ ਤਸੱਲੀ ਕਰਾ ਕੇ ਲਿਜਾ ਸਕਦਾ।
ਠੀਕ ਆ, ਤੇ ਜਿਹਨੇ ਚੈੱਕ ਕਰਾਉਣੀ ਆ ਉਹ ਆਪਦੀ ਤਸੱਲੀ ਕਰਾ ਕੇ ਚੈੱਕ ਕਰਾ ਕੇ ਲਿਜਾ ਸਕਦਾ ਹੈ ਨਾ?
ਹਾਂਜੀ ਹਾਂਜੀ।
ਠੀਕ ਆ। ਤੇ ਮੁੱਲ ਇਹਦਾ ਕਿੰਨਾ ਕਰਿਆ ਬਾਈ?
ਮੁੱਲ ਫੋਨ ਤੇ ਕਰਾਂਗੇ ਜੀ।
ਅੱਛਾ, ਮੁੱਲ ਫੋਨ ਤੇ ਹੋਊਗਾ?
ਹਾਂਜੀ।
ਠੀਕ ਆ, ਤੇ ਮੁੱਲ ਮਤਲਬ ਠੀਕ ਹੀ ਹੋਊਗਾ, ਜਾਇਜ਼ ਜਿਹਾ ਹੀ ਹਨਾ?
ਹਾਂਜੀ ਹਾਂ, ਜਾਇਜ਼ ਹੀ ਹੋਊਗਾ ਜੀ।
ਜਿੰਨੇ ਕੁ ਦੀ ਹੈਗੀ ਆ ਹਨਾ?
ਹਾਂਜੀ ਹਾਂਜੀ ਹਾਂਜੀ, ਓਨਾ ਹੀ।
ਠੀਕ ਆ, ਓਨਾ ਕੁ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਵੀ ਜਿਹਨੂੰ ਪਸੰਦ ਆਉਂਦੀ ਆ ਤੇ ਕੰਟੈਕਟ ਤੁਹਾਡੇ ਨਾਲ ਕਰ ਲਿਆ ਹਨਾ?
ਹਾਂਜੀ।
ਠੀਕ ਆ। ਤੇ ਜਿਹੜੇ ਮੈਂ ਚੋਣ ਚਾਣ ਚ ਓਕੇ ਆ ਜਮਾ?
ਹਾਂਜੀ, ਬਹੁਤ ਚੰਗੀ ਹੈ ਜੀ ਚਵਾਈ।
ਠੀਕ ਆ, ਤੇ ਜਮਾ ਮਤਲਬ ਊਂ ਤਾਂ ਠੰਡੀਆਂ ਹੀ ਹੁੰਦੀਆਂ ਵੈਸੇ ਤਾਂ ਇਹ।
ਹਾਂਜੀ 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 ਹਾਂਜੀ।
ਤੇ ਬਾਈ ਜਿਹੜੀ ਇਹ ਵੈਕਸੀਨੇਸ਼ਨ ਚੱਲ ਰਹੀਆਂ ਗੀਆਂ ਤੇ ਆਹ ਬਿਮਾਰੀਆਂ ਤੋਂ, ਤੇ ਉਹ ਲੱਗੀ ਵੀ ਹੈਗੀ?
ਹਾਂ ਬਾਈ, ਮੂੰਹ ਖੋਰ ਵਾਲੀ ਵੀ ਲੱਗੀ ਵੀ ਹੈ, ਦੂਜੀ ਆਪਣੀ ਬੈਕ ਦੂਜੀ ਵੀ ਲੱਗੀ।
ਲੰਪੀ ਸਕਿਨ, ਇਹ ਉਹ ਦੋਨੇ ਲੱਗੀਆਂ ਵਾਂ।
ਹਾਂ ਬਾਈ, ਉਹ ਵੀ ਲੱਗੀ ਵੀ ਹੈ। ਹਾਂਜੀ ਹਾਂਜੀ।
ਠੀਕ ਆ।
ਇਹਦਾ ਬਾਈ ਬੀਮਾ ਵੀ ਹੋਇਆ ਵਾ 3 ਸਾਲ ਦਾ।
ਅੱਛਾ, 3 ਸਾਲ ਦਾ ਤਾਂ ਬੀਮਾ ਵੀ ਹੋਇਆ ਵਾ।
ਹਾਂ, 6 ਮਹੀਨੇ ਕੁ ਹੋਏ ਆ ਤੇ 3 ਸਾਲ ਦਾ ਹੋਇਆ ਵਾ ਬੀਮਾ ਬਾਈ।
ਠੀਕ ਆ, ਕਿੰਨਾ ਟਾਈਮ ਹੋਇਆ ਕਰਾਏ ਨੂੰ?
6 ਮਹੀਨੇ ਹੋਏ ਆ ਬਾਈ।
6 ਮਹੀਨੇ ਹੋਏ ਕਰਾਏ ਨੂੰ।
ਹਾਂਜੀ ਹਾਂਜੀ।
ਠੀਕ ਆ, ਠੀਕ ਆ, ਆਪੇ ਹੀ ਕਰਾਇਆ ਜਾਣੀ।
ਹਾਂ ਹਾਂ।
ਠੀਕ ਆ, ਤੇ ਗੇੜਾ ਕਢਾਈ ਬਈ ਇਹਦਾ ਇੱਕ ਵਾਰੀ। ਲੋ ਵੀ ਦੋਸਤੋ, ਤਕਰੀਬਨ ਡਿਟੇਲ ਆਪਾਂ ਤੁਹਾਨੂੰ ਸਾਰੀ ਲੈ ਕੇ ਦੇਤੀ ਹੈਗੀ ਤੇ ਤੁਸੀਂ ਤੁਰਦੀ ਨੂੰ ਚੈੱਕ ਕਰ ਲਿਓ ਕੇਰਾਂ ਦੁਬਾਰੇ। ਕੱਦ ਕਾਠ ਦੇਖ ਸਕਦੇ ਹੋ, ਕੱਦ ਕਾਠ ਚੰਗੇ ਦੇ ਵਿੱਚ ਹੈਗੀ, ਫੇਰ ਦੇਖ ਸਕਦੇ ਹੋ ਤੁਸੀਂ। ਤੇ ਵੇਲ ਵੀ ਚੰਗੀ ਹੈਗੀ ਤੇ ਬਰੀਡ ਦੇ ਵਿੱਚ ਵੀ ਪੂਰੀ ਚੰਗੀ ਪਿਓਰ ਹੈਗੀ। ਮੋੜ ਲਾ। ਤੇ ਬਾਕੀ ਅਡਰ ਵੀ ਠੋਸ ਹੈਗਾ ਤੇ ਕੋਈ ਲਮਕਮਾ ਅਡਰ ਨਹੀਂ ਹੈਗਾ ਗਾ। ਤੇ ਫੇਸ ਤੁਸੀਂ ਦੁਬਾਰੇ ਦੇਖ ਸਕਦੇ ਹੋ।
ਤੇ ਥਣ ਵੀ ਦੇਖ ਸਕਦੇ ਹੋ, ਥਣ ਵੀ ਬਹੁਤ ਵਧੀਆ ਹੈਗੇ ਤੇ ਮਸ਼ੀਨ ਦੇ ਨਾਲ ਵੀ ਤੁਸੀਂ ਚੋ ਸਕਦੇ ਹੋ ਤੇ ਤੁਸੀਂ ਮੁੱਠੀ ਦੀ ਚਵਾਈ ਲਈ ਵੀ ਥਣ ਬਹੁਤ ਵਧੀਆ ਹੈਗੀ। ਤੇ ਬਾਕੀ ਪਿੱਠ ਪੁੜਾ ਦੇਖ ਸਕਦੇ ਹੋ, ਬਹੁਤ ਵਧੀਆ ਹੈਗਾ। ਤੇ ਜਿਹਨੂੰ ਵੀ ਪਸੰਦ ਆਉਂਦੀ ਆ ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਤੇ ਤੁਸੀਂ ਗਾਂ ਨੂੰ ਖਰੀਦ ਸਕਦੇ ਹੋ ਤੇ ਇੱਥੇ ਆ ਕੇ ਆਪਦੀ ਤੁਸੀਂ ਤਸੱਲੀ ਨਾਲ ਗਾਂ ਨੂੰ ਖਰੀਦ ਸਕਦੇ ਹੋ। ਸੀਮਨ ਬਾਈ ਕਿਹੜੇ ਤੋਂ ਗੱਭਣ ਆ ਇਹ?
ਇਹ ਬਾਈ Hunter ਤੋਂ ਗੱਬਣ।
ਅੱਛਾ, ਲਕਸ਼ਮੀ ਡੇਅਰੀ ਫਾਰਮ ਵਾਲਿਆਂ ਕੋਲ ਜਿਹੜਾ Hunter ਬੁੱਲ ਆ ਹਨਾ?
ਹਾਂਜੀ ਹਾਂਜੀ।
ਅੱਛਾ, ਉਹਦੇ ਤੋਂ ਗੱਭਣ ਆ ਗਈ ਇਹ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਦੋਸਤੋ, ਸੀਮਨ ਵੀ ਬਹੁਤ ਚੰਗਾ ਟੌਪ ਦਾ ਸੀਮਨ ਲੱਗਿਆ ਵਾ ਤੇ ਜੇ ਵੱਛੀ ਦਿੰਦੀ ਆ ਤਾਂ ਇਹ ਵੀ ਤੁਹਾਡੇ ਲਈ ਫਾਇਦੇ ਵਾਲੀ ਗੱਲ ਹੈ ਇੱਕ ਤਰ੍ਹਾਂ ਦੀ, ਕਿਉਂਕਿ ਗਾਂ ਵੀ ਚੰਗੀ ਹੈਗੀ ਤੇ ਜੇ ਵੱਛੀ ਆ ਗਈ ਤਾਂ ਬਹੁਤ ਵਧੀਆ ਗੱਲ ਹੈਗੀ। ਤੇ ਬਾਕੀ ਬਾਈ ਆਪਣਾ ਦੁੱਧ ਰਹਿ ਗਿਆ ਸੀਗਾ ਇਹਦਾ, ਦੁੱਧ ਇਹਨੇ ਕਿੰਨਾ ਦਿੱਤਾ ਸੀਗਾ ਪੀਕ ਤੇ?
ਇਹ ਬਾਈ ਪੀਕ ਤੇ 25 ਲੀਟਰ ਤੇ ਚੱਲੀ ਆ।
ਪੀਕ ਤੇ ਇਹ 25 ਲੀਟਰ ਤੇ ਚੱਲੀ ਹੈਗੀ।
ਹਾਂ ਹਾਂ।
ਠੀਕ ਹੈ। ਤੇ ਇਸ ਵਾਰ ਉਮੀਦ ਫਿਰ ਕਿਵੇਂ ਆ, ਵੱਧ ਕੋਈ ਆ ਨਾ?
ਹਾਂ, ਵੱਧ ਹੋਈ ਜੀ ਐਤਕੀ ਤਾਂ।
ਠੀਕ ਆ ਵੀ ਇਸ ਵਾਰ ਤਾਂ ਚੰਗੀ ਉਮੀਦ ਹੀ ਆ ਹਨਾ?
ਹਾਂਜੀ ਹਾਂਜੀ, ਚੰਗੀ ਉਮੀਦ ਹੀ ਹੈ।
ਠੀਕ ਹੈ। ਲਓ ਵੀ ਦੋਸਤੋ, ਇਸ ਵਾਰ ਚੰਗੀ ਉਮੀਦ ਆ, ਬਾਕੀ ਸੇਵਾ ਤੇ ਹੁੰਦਾ ਗਾ ਤੇ ਜੇ ਆਪਣੀ ਸੇਵਾ ਚੰਗੀ ਹੋਊਗੀ ਤਾਂ ਓਨਾ ਆਪਾਂ ਦੁੱਧ ਗਾਵਾਂ ਤੋਂ ਵੱਧ ਲੈ ਸਕਦੇ ਹਾਂਗੇ। ਤੇ ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।